UK 'ਚ MP ਬਣੀ ਪੰਜਾਬਣ ਨੇ Gutka Sahib ਹੱਥ 'ਚ ਲੈ ਕੇ ਚੁੱਕੀ ਸਹੁੰ, ਕਿਹਾ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ ਆਪਣਾ ਫਰਜ਼। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ UK ਦੇ ਵਿੱਚ ਨਵੀਂ ਸਰਕਾਰ ਬਣੀ ਹੈ। ਦਰਅਸਲ ਕੀਅਰ ਸਟਾਰਮਰ ਦੀ ਅਗਵਾਈ ਵਿੱਚ ਲੇਬਰ ਪਾਰਟੀ 1997 ਤੋਂ ਬਾਅਦ ਸਭ ਤੋਂ ਵੱਡੀ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੀ। ਲੇਬਰ ਪਾਰਟੀ ਨੇ 410 ਸੀਟਾਂ ਤੋਂ ਵਧੇਰੇ ਸੀਟਾਂ ਜਿੱਤ ਕੇ ਇਹ ਸ਼ਾਨਦਾਰ ਜਿੱਤ ਹਾਸਲ ਕੀਤੀ, ਜਦਕਿ ਸਾਬਕਾ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਦੀ ਕੰਜ਼ਰਵੇਟਿਵ ਪਾਰਟੀ ਨੇ ਬਹੁਤ ਘੱਟ ਸੀਟਾਂ ਹਾਸਲ ਕੀਤੀਆਂ। ਤੇ ਇਸ ਵਿਚਾਲੇ ਹੁਣ ਐਮਪੀਜ਼ ਦੇ ਵੱਲੋਂ ਸਹੁੰ ਚੁੱਕੀ ਜਾ ਰਹੀ ਹੈ, ਜਿੱਥੇ ਭਾਰਤੀ ਮੂਲ ਦੀ ਸ਼ਿਵਾਨੀ ਰਾਜਾ ਨੇ ਭਗਵਤ ਗੀਤਾ ਹੱਥ ਵਿੱਚ ਲੈ ਕੇ ਸਹੁੰ ਚੁੱਕੀ ਸੀ, ਉੱਥੇ ਹੀ ਦੱਸ ਦਈਏ ਕਿ preet gill, ਜਿਹੜੇ ਕਿ ਮੂਲ ਪੰਜਾਬੀ ਨੇ, ਉਹਨਾਂ ਦੇ ਵੱਲੋਂ ਹੱਥ ਵਿੱਚ Gutka Sahib ਲੈ ਕੇ ਸਹੁੰ ਚੁੱਕੀ ਗਈ ਹੈ। ਬਰਮਿੰਘਮ ਐਜਬੈਸਟਨ ਤੋਂ ਲੇਬਰ ਉਮੀਦਵਾਰ preet gill ਜੇਤੂ ਰਹੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਅੱਜ MP ਵਜੋਂ UK ਦੀ ਅਸੈਂਬਲੀ ਦੇ ਵਿੱਚ ਸਹੁੰ ਚੁੱਕੀ ਹੈ। ਦੱਸ ਦਈਏ ਕਿ ਉਹਨਾਂ ਨੇ 16,599 ਵੋਟਾਂ ਹਾਸਿਲ ਕੀਤੀਆਂ, ਜਦਕਿ ਉਧਰ ਕੰਜ਼ਰਵੇਟਿਵ ਉਮੀਦਵਾਰ ਸਿਰਫ 8231 ਵੋਟਾਂ ਤੇ ਹੀ ਸਿਮਟ ਕੇ ਰਹਿ ਗਏ ਸਨ। ਤੇ ਹੁਣ preet gill ਨੇ MP ਵਜੋਂ ਅਸੈਂਬਲੀ ਦੇ ਵਿੱਚ ਸਹੁੰ ਚੁੱਕੀ ਹੈ। ਇਸ ਦੌਰਾਨ ਉਹਨਾਂ ਦੇ ਹੱਥ ਵਿੱਚ Gutka Sahib ਸੀ ਤੇ ਉਹਨਾਂ ਨੇ ਸਿੱਖ ਮਰਿਆਦਾ ਅਨੁਸਾਰ ਆਪਣਾ ਸਿਰ ਢੱਕਿਆ ਹੋਇਆ ਸੀ ਤੇ ਸਹੁੰ ਚੁੱਕਦੇ ਹੋਏ ਇਹ ਗੱਲ ਆਖੀ ਕਿ ਉਹ ਆਪਣਾ ਫਰਜ਼, ਜਿਹੜੀਆਂ ਵੀ ਡਿਊਟੀਆਂ ਨੇ, ਜਿਹੜੀਆਂ ਵੀ ਜ਼ਿੰਮੇਵਾਰੀਆਂ ਨੇ, ਪੂਰੀ ਇਮਾਨਦਾਰੀ ਨਾਲ ਨਿਭਾਉਣਗੇ। UK 'ਚ MP ਬਣੀ ਪੰਜਾਬਣ ਨੇ Gutka Sahib ਹੱਥ 'ਚ ਲੈ ਕੇ ਚੁੱਕੀ ਸਹੁੰ, ਕਿਹਾ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ ਆਪਣਾ ਫਰਜ਼। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ UK ਦੇ ਵਿੱਚ ਨਵੀਂ ਸਰਕਾਰ ਬਣੀ ਹੈ। ਦਰਅਸਲ ਕੀਅਰ ਸਟਾਰਮਰ ਦੀ ਅਗਵਾਈ ਵਿੱਚ ਲੇਬਰ ਪਾਰਟੀ 1997 ਤੋਂ ਬਾਅਦ ਸਭ ਤੋਂ ਵੱਡੀ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੀ। ਲੇਬਰ ਪਾਰਟੀ ਨੇ 410 ਸੀਟਾਂ ਤੋਂ ਵਧੇਰੇ ਸੀਟਾਂ ਜਿੱਤ ਕੇ ਇਹ ਸ਼ਾਨਦਾਰ ਜਿੱਤ ਹਾਸਲ ਕੀਤੀ, ਜਦਕਿ ਸਾਬਕਾ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਦੀ ਕੰਜ਼ਰਵੇਟਿਵ ਪਾਰਟੀ ਨੇ ਬਹੁਤ ਘੱਟ ਸੀਟਾਂ ਹਾਸਲ ਕੀਤੀਆਂ। ਤੇ ਇਸ ਵਿਚਾਲੇ ਹੁਣ ਐਮਪੀਜ਼ ਦੇ ਵੱਲੋਂ ਸਹੁੰ ਚੁੱਕੀ ਜਾ ਰਹੀ ਹੈ, ਜਿੱਥੇ ਭਾਰਤੀ ਮੂਲ ਦੀ ਸ਼ਿਵਾਨੀ ਰਾਜਾ ਨੇ ਭਗਵਤ ਗੀਤਾ ਹੱਥ ਵਿੱਚ ਲੈ ਕੇ ਸਹੁੰ ਚੁੱਕੀ ਸੀ, ਉੱਥੇ ਹੀ ਦੱਸ ਦਈਏ ਕਿ preet gill, ਜਿਹੜੇ ਕਿ ਮੂਲ ਪੰਜਾਬੀ ਨੇ, ਉਹਨਾਂ ਦੇ ਵੱਲੋਂ ਹੱਥ ਵਿੱਚ Gutka Sahib ਲੈ ਕੇ ਸਹੁੰ ਚੁੱਕੀ ਗਈ ਹੈ। ਬਰਮਿੰਘਮ ਐਜਬੈਸਟਨ ਤੋਂ ਲੇਬਰ ਉਮੀਦਵਾਰ preet gill ਜੇਤੂ ਰਹੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਅੱਜ MP ਵਜੋਂ UK ਦੀ ਅਸੈਂਬਲੀ ਦੇ ਵਿੱਚ ਸਹੁੰ ਚੁੱਕੀ ਹੈ। ਦੱਸ ਦਈਏ ਕਿ ਉਹਨਾਂ ਨੇ 16,599 ਵੋਟਾਂ ਹਾਸਿਲ ਕੀਤੀਆਂ, ਜਦਕਿ ਉਧਰ ਕੰਜ਼ਰਵੇਟਿਵ ਉਮੀਦਵਾਰ ਸਿਰਫ 8231 ਵੋਟਾਂ ਤੇ ਹੀ ਸਿਮਟ ਕੇ ਰਹਿ ਗਏ ਸਨ ਤੇ ਹੁਣ preet gill ਨੇ MP ਵਜੋਂ ਅਸੈਂਬਲੀ ਦੇ ਵਿੱਚ ਸਹੁੰ ਚੁੱਕੀ ਹੈ। ਇਸ ਦੌਰਾਨ ਉਹਨਾਂ ਦੇ ਹੱਥ ਵਿੱਚ Gutka Sahib ਸੀ ਤੇ ਉਹਨਾਂ ਨੇ ਸਿੱਖ ਮਰਿਆਦਾ ਅਨੁਸਾਰ ਆਪਣਾ ਸਿਰ ਢੱਕਿਆ ਹੋਇਆ ਸੀ ਤੇ ਸਹੁੰ ਚੁੱਕਦੇ ਹੋਏ ਇਹ ਗੱਲ ਆਖੀ ਕਿ ਉਹ ਆਪਣਾ ਫਰਜ਼, ਜਿਹੜੀਆਂ ਵੀ ਡਿਊਟੀਆਂ ਨੇ, ਜਿਹੜੀਆਂ ਵੀ ਜ਼ਿੰਮੇਵਾਰੀਆਂ ਨੇ, ਪੂਰੀ ਇਮਾਨਦਾਰੀ ਨਾਲ ਨਿਭਾਉਣਗੇ।